ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ O T T platforms ਦੀ। ਤੇ O T T platform Amazon Prime ਤੇ ਕਿਹੜੀਆਂ ਪੰਜਾਬੀ ਫਿਲਮਾਂ ਜਿਹੜੀਆਂ ਨੇ ਉਹ ਰਿਲੀਜ਼ ਹੋ ਚੁੱਕੀਆਂ ਨੇ, ਜਿਹੜੀਆਂ ਤੁਸੀਂ ਦੇਖ ਸਕਦੇ ਹੋ ਹੁਣ। ਉਹ ਉਹਨਾਂ ਦੇ ਵਿੱਚੋਂ ਅੱਜ ਅਸੀਂ ਇੱਕ ਫਿਲਮ ਦਾ ਜ਼ਿਕਰ ਕਰਾਂਗੇ ਜਿਸ ਦਾ ਨਾਮ ਹੈ Saak. Saak ਫਿਲਮ ਜੋ ਹੈ ਦੋ ਹਜ਼ਾਰ ਉੱਨੀ ਦੇ ਵਿੱਚ ਜੋ ਹੈ ਆਈ ਸੀਗੀ ਸਿਨੇਮਾ ਘਰਾਂ ਦੇ ਵਿੱਚ, ਜੋ ਹੈ ਕਾਮੇਡੀ ਹਾਰਟ ਵਾਰਮਿੰਗ ਡਰਾਮਾ। ਇਹਦੇ ਵਿੱਚ ਸਟਾਰ ਕਾਸਟ ਦੀ ਅਗਰ ਗੱਲ ਕਰੀਏ ਤਾਂ Mandy Takhar ਤੇ Joban ਨੇ ਲੀਡ ਤੇ ਕੰਮ ਕੀਤਾ ਔਰ Joban ਦੀ ਜੋ ਹੈ ਇਹ ਪਹਿਲੀ ਡੈਬਿਊ ਫਿਲਮ ਸੀਗੀ Mandy Takhar ਦੇ ਨਾਲ। ਔਰ ਦੋ ਹਜ਼ਾਰ ਉੱਨੀ ਦੇ ਵਿੱਚ ਉਸ ਸਮੇਂ ਫਿਲਮ ਦੇ ਕਾਫੀ ਹਾਈਪ ਕ੍ਰੀਏਟ ਕੀਤੀ ਕਿਉਂਕਿ Joban ਦਾ ਕੰਮ ਜਿਹੜਾ ਉਹ ਕਾਫੀ ਲੋਕਾਂ ਨੂੰ ਪਸੰਦ ਆਇਆ। ਇੱਕ ਪੁਲਿਸ ਦੇ ਪੁਲਿਸ ਮੁਲਾਜ਼ਮ ਦੇ ਕਿਰਦਾਰ ਦੇ ਵਿੱਚ ਨਜ਼ਰ ਆਇਆ Joban, ਇੱਕ ਲੋਕਲ ਕੁੜੀ ਦੇ ਨਾਲ ਕਿਵੇਂ ਪਿਆਰ ਦੇ ਵਿੱਚ ਪੈਂਦਾ, ਉਸ ਤੋਂ ਬਾਅਦ ਵਿਆਹ ਕਿਹਦੇ ਨਾਲ ਹੁੰਦਾ। ਇਹ ਸਟੋਰੀ ਬੜੀ ਜ਼ਿਆਦਾ ਜੋ ਹੈ ਤੁਹਾਨੂੰ ਐਂਟਰਟੇਨ ਕਰੇਗੀ। ਸੋ ਫ੍ਰੀ ਆਫ ਕਾਸਟ ਤੁਸੀਂ ਇਸ ਫਿਲਮ ਨੂੰ ਆਪਣੇ ਘਰ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਇਹ ਹੈਗੀ ਜੀ ਇੱਕ ਘੰਟੇ ਉਣੰਜਾ ਮਿੰਟ ਦੀ, ਯਾਨੀ ਕਿ ਦੋ ਘੰਟੇ ਦੀ ਫਿਲਮ ਹੈ ਔਰ ਇਹ ਸਟੋਰੀ ਜਿਹੜੀ ਆ ਤੁਸੀਂ ਆਪਣੇ ਨਾਲ ਰਿਲੇਟ ਕਰ ਪਾਓਗੇ। ਪੰਜਾਬੀ ਸਟੋਰੀ ਹੈ ਜਿਹਦੇ ਵਿੱਚ ਤੁਹਾਨੂੰ ਮੈਸੇਜ ਵੀ ਮਿਲੇਗਾ। ਸੋ ਇੱਦਾਂ ਦੀਆਂ ਫਿਲਮਾਂ ਜਿਹੜੀਆਂ ਨੇ Amazon Prime 'ਤੇ ਹੋਰ ਵੀ ਬਹੁਤ ਸਾਰੀਆਂ ਨੇ, ਲੇਕਿਨ ਇਹ ਫਿਲਮ Joban ਦੀ ਡੈਬਿਊ ਫਿਲਮ ਸੀਗੀ ਅਤੇ ਤੁਸੀਂ ਇਸ ਨੂੰ ਜ਼ਰੂਰ ਜਾ ਕੇ Amazon Prime 'ਤੇ ਦੇਖੋ ਅਗਰ ਤੁਸੀਂ ਇਸ ਨੂੰ ਸਿਨੇਮਾ ਘਰਾਂ ਦੇ ਵਿੱਚ ਮਿਸ ਕੀਤਾ, ਕਿਉਂਕਿ Mandy ਨੇ ਵੀ ਬਹੁਤ ਸੋਹਣਾ ਕੰਮ ਕੀਤਾ ਔਰ ਇਸ ਦੇ ਵਿੱਚ ਤੁਹਾਨੂੰ ਕਲਾਕਾਰਾਂ ਦੀ ਜਿਹੜੀ ਅਦਾਕਾਰੀ ਹੈ ਉਹ ਵੀ ਬਹੁਤ ਅਲੱਗ ਤਰੀਕੇ ਦੇ ਨਾਲ ਜਿਹੜੀ ਪੋਰਟਰੇ ਕੀਤੀ ਹੋਈ ਨਜ਼ਰ ਆਏਗੀ, ਕਿਉਂਕਿ ਬਹੁਤ ਸਾਰੀਆਂ ਫਿਲਮਾਂ ਅਸੀਂ ਦੇਖਦੇ ਹਾਂ ਲੇਕਿਨ ਇਸ ਫਿਲਮ ਨੂੰ ਕਿੱਦਾਂ ਇਮੋਸ਼ਨਸ ਦੇ ਨਾਲ ਭਰਿਆ ਹੈ, ਕਿੱਦਾਂ Entertainment ਦੇ ਨਾਲ ਭਰਿਆ ਹੈ, ਕਿੱਦਾਂ ਇਨਫੋਰਮੇਸ਼ਨ ਦੇ ਨਾਲ ਭਰਿਆ, ਇਹ ਤੁਸੀਂ ਜ਼ਰੂਰ ਜੋ ਹੈ ਕਨੈਕਟ ਕਰ ਪਾਓਗੇ। ਔਰ Amazon Prime ਤੇ ਫ੍ਰੀ ਆਫ ਕਾਸਟ ਦੋ ਘੰਟੇ ਦੀ ਫਿਲਮ ਹੈ ਤੇ ਤੁਸੀਂ ਇਸ ਨੂੰ ਜੋ ਹੈ ਆਰਾਮ ਨਾਲ ਦੇਖ ਸਕਦੇ ਹੋ ਆਪਣੇ ਘਰ ਵਿੱਚ ਬੈਠ ਕੇ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ O T T platforms ਦੀ। ਤੇ O T T platform Amazon Prime ਤੇ ਕਿਹੜੀਆਂ ਪੰਜਾਬੀ ਫਿਲਮਾਂ ਜਿਹੜੀਆਂ ਨੇ ਉਹ ਰਿਲੀਜ਼ ਹੋ ਚੁੱਕੀਆਂ ਨੇ, ਜਿਹੜੀਆਂ ਤੁਸੀਂ ਦੇਖ ਸਕਦੇ ਹੋ ਹੁਣ। ਉਹ ਉਹਨਾਂ ਦੇ ਵਿੱਚੋਂ ਅੱਜ ਅਸੀਂ ਇੱਕ ਫਿਲਮ ਦਾ ਜ਼ਿਕਰ ਕਰਾਂਗੇ ਜਿਸ ਦਾ ਨਾਮ ਹੈ Saak. Saak ਫਿਲਮ ਜੋ ਹੈ ਦੋ ਹਜ਼ਾਰ ਉੱਨੀ ਦੇ ਵਿੱਚ ਜੋ ਹੈ ਆਈ ਸੀਗੀ ਸਿਨੇਮਾ ਘਰਾਂ ਦੇ ਵਿੱਚ, ਜੋ ਹੈ ਕਾਮੇਡੀ ਹਾਰਟ ਵਾਰਮਿੰਗ ਡਰਾਮਾ। ਇਹਦੇ ਵਿੱਚ ਸਟਾਰ ਕਾਸਟ ਦੀ ਅਗਰ ਗੱਲ ਕਰੀਏ ਤਾਂ Mandy Takhar ਤੇ Joban ਨੇ ਲੀਡ ਤੇ ਕੰਮ ਕੀਤਾ ਔਰ Joban ਦੀ ਜੋ ਹੈ ਇਹ ਪਹਿਲੀ ਡੈਬਿਊ ਫਿਲਮ ਸੀਗੀ Mandy Takhar ਦੇ ਨਾਲ। ਔਰ ਦੋ ਹਜ਼ਾਰ ਉੱਨੀ ਦੇ ਵਿੱਚ ਉਸ ਸਮੇਂ ਫਿਲਮ ਦੇ ਕਾਫੀ ਹਾਈਪ ਕ੍ਰੀਏਟ ਕੀਤੀ ਕਿਉਂਕਿ Joban ਦਾ ਕੰਮ ਜਿਹੜਾ ਉਹ ਕਾਫੀ ਲੋਕਾਂ ਨੂੰ ਪਸੰਦ ਆਇਆ। ਇੱਕ ਪੁਲਿਸ ਦੇ ਪੁਲਿਸ ਮੁਲਾਜ਼ਮ ਦੇ ਕਿਰਦਾਰ ਦੇ ਵਿੱਚ ਨਜ਼ਰ ਆਇਆ Joban, ਇੱਕ ਲੋਕਲ ਕੁੜੀ ਦੇ ਨਾਲ ਕਿਵੇਂ ਪਿਆਰ ਦੇ ਵਿੱਚ ਪੈਂਦਾ, ਉਸ ਤੋਂ ਬਾਅਦ ਵਿਆਹ ਕਿਹਦੇ ਨਾਲ ਹੁੰਦਾ। ਇਹ ਸਟੋਰੀ ਬੜੀ ਜ਼ਿਆਦਾ ਜੋ ਹੈ ਤੁਹਾਨੂੰ ਐਂਟਰਟੇਨ ਕਰੇਗੀ। ਸੋ ਫ੍ਰੀ ਆਫ ਕਾਸਟ ਤੁਸੀਂ ਇਸ ਫਿਲਮ ਨੂੰ ਆਪਣੇ ਘਰ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਇਹ ਹੈਗੀ ਜੀ ਇੱਕ ਘੰਟੇ ਉਣੰਜਾ ਮਿੰਟ ਦੀ, ਯਾਨੀ ਕਿ ਦੋ ਘੰਟੇ ਦੀ ਫਿਲਮ ਹੈ ਔਰ ਇਹ ਸਟੋਰੀ ਜਿਹੜੀ ਆ ਤੁਸੀਂ ਆਪਣੇ ਨਾਲ ਰਿਲੇਟ ਕਰ ਪਾਓਗੇ।
ਪੰਜਾਬੀ ਸਟੋਰੀ ਹੈ ਜਿਹਦੇ ਵਿੱਚ ਤੁਹਾਨੂੰ ਮੈਸੇਜ ਵੀ ਮਿਲੇਗਾ। ਸੋ ਇੱਦਾਂ ਦੀਆਂ ਫਿਲਮਾਂ ਜਿਹੜੀਆਂ ਨੇ Amazon Prime 'ਤੇ ਹੋਰ ਵੀ ਬਹੁਤ ਸਾਰੀਆਂ ਨੇ, ਲੇਕਿਨ ਇਹ ਫਿਲਮ Joban ਦੀ ਡੈਬਿਊ ਫਿਲਮ ਸੀਗੀ ਅਤੇ ਤੁਸੀਂ ਇਸ ਨੂੰ ਜ਼ਰੂਰ ਜਾ ਕੇ Amazon Prime 'ਤੇ ਦੇਖੋ ਅਗਰ ਤੁਸੀਂ ਇਸ ਨੂੰ ਸਿਨੇਮਾ ਘਰਾਂ ਦੇ ਵਿੱਚ ਮਿਸ ਕੀਤਾ, ਕਿਉਂਕਿ Mandy ਨੇ ਵੀ ਬਹੁਤ ਸੋਹਣਾ ਕੰਮ ਕੀਤਾ ਔਰ ਇਸ ਦੇ ਵਿੱਚ ਤੁਹਾਨੂੰ ਕਲਾਕਾਰਾਂ ਦੀ ਜਿਹੜੀ ਅਦਾਕਾਰੀ ਹੈ ਉਹ ਵੀ ਬਹੁਤ ਅਲੱਗ ਤਰੀਕੇ ਦੇ ਨਾਲ ਜਿਹੜੀ ਪੋਰਟਰੇ ਕੀਤੀ ਹੋਈ ਨਜ਼ਰ ਆਏਗੀ, ਕਿਉਂਕਿ ਬਹੁਤ ਸਾਰੀਆਂ ਫਿਲਮਾਂ ਅਸੀਂ ਦੇਖਦੇ ਹਾਂ ਲੇਕਿਨ ਇਸ ਫਿਲਮ ਨੂੰ ਕਿੱਦਾਂ ਇਮੋਸ਼ਨਸ ਦੇ ਨਾਲ ਭਰਿਆ ਹੈ, ਕਿੱਦਾਂ Entertainment ਦੇ ਨਾਲ ਭਰਿਆ, ਕਿੱਦਾਂ ਇਨਫੋਰਮੇਸ਼ਨ ਦੇ ਨਾਲ ਭਰਿਆ, ਇਹ ਤੁਸੀਂ ਜ਼ਰੂਰ ਜੋ ਹੈ ਕਨੈਕਟ ਕਰ ਪਾਓਗੇ। ਔਰ Amazon Prime 'ਤੇ ਫ੍ਰੀ ਆਫ ਕਾਸਟ ਦੋ ਘੰਟੇ ਦੀ ਫਿਲਮ ਹੈ ਅਤੇ ਤੁਸੀਂ ਇਸ ਨੂੰ ਜੋ ਹੈ ਆਰਾਮ ਨਾਲ ਦੇਖ ਸਕਦੇ ਹੋ ਆਪਣੇ ਘਰ ਵਿੱਚ ਬੈਠ ਕੇ।